ਅਕਸਰ ਜਦੋਂ ਆਪਾਂ ਸਵੇਰੇ ਸੁੱਤੇ ਹੁੰਨੇ ਆ, ਗੂੜ੍ਹੀ ਨੀਂਦ ਦੇ ਵਿੱਚ ਹੁੰਨੇ ਆ, ਤਾਂ ਅਚਾਨਕ ਆਪਣੀ ਅੱਖ ਖੁੱਲ੍ਹ ਜਾਂਦੀ ਹੈ। ਆਪਾਂ ਉੱਠਦੇ ਆ, ਉੱਠ ਕੇ ਸੋਚਦੇ ਆ ਵੀ ਚਲੋ ਬਾਥਰੂਮ ਦਾ ਆਪਣਾ ਹਨਾ ਵੀ ਆਪਾਂ ਨੂੰ ਵਾਸ਼ਰੂਮ ਜਾਣਾ ਹੈਗਾ ਤਾਂ ਆਪਣੀ ਅੱਖ ਖੁੱਲੀ ਹੈ, ਜਾਂ ਆਪਾਂ ਨੇ ਕਰਵਟ ਬਦਲੀ ਹੈ ਤਾਂ ਆਪਣੀ ਅੱਖ ਖੁੱਲੀ ਹੈਗੀ। ਤੇ ਆਪਾਂ ਉੱਠਦੇ ਆ, ਉੱਠ ਕੇ ਚਲੇ ਜਾਂਦੇ ਆ ਤੇ ਆ ਕੇ ਦੁਬਾਰਾ ਤੋਂ ਫੇਰ ਸੌਂ ਜਾਂਦੇ ਆ। ਅੱਜ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਾਖੀ ਸੁਣਾ ਦਿੰਨੀ ਆ ਨਾਲ ਨਾਲ। ਇੱਕ ਵਾਰ ਨਾ ਕਹਿੰਦੇ ਰਸਤੇ ਦੇ ਵਿੱਚ ਜਾ ਰਿਹਾ ਸੀਗਾ ਕੋਈ, ਵੈਸੇ ਤਾਂ ਗੁਰੂ ਸਾਹਿਬਾਂ ਜੀ ਦੇ ਨਾਲ ਵੀ ਇਹ ਸਾਖੀ ਜੁੜੀ ਹੋਈ ਹੈ ਤੇ ਮਹਾਂਪੁਰਸ਼ਾਂ ਨੇ ਵੀ ਬਹੁਤ ਥਾਵੇਂ ਇਹ ਸਾਖੀ ਜੋੜੀ ਹੈ। ਕਹਿੰਦੇ ਇਹ 'ਚ ਨਾ ਇੱਕ ਮੋਰੀਆਂ ਵਾਲੀ ਕੋਈ, ਜਿਵੇਂ ਰਜਾਈਆਂ ਹੁਣ ਸਰਦੀਆਂ ਆਉਣਗੀਆਂ ਨਾ, ਮੋਰੀਆਂ ਵਾਲੀ, ਜਾਂ ਹੁਣ ਆਪਾਂ ਕੰਬਲ ਲੈਂਦੇ ਆਂਗੇ, ਬਲੈਂਕਟ, ਏਸੀ ਬਲੈਂਕਟ ਵਗੈਰਾ ਕਹਿੰਦੇ ਜਿਹਨੂੰ, ਉਹਦੇ ਵਿੱਚ ਨਾ ਗਲੀਆਂ ਕਰੀਆਂ ਹੋਈਆਂ ਸੀਗੀਆਂ, ਉਹ ਕੋਈ ਲਈ ਪਿਆ ਸੀਗਾ। ਤਾਂ ਉਹਨੇ ਪੁੱਛਿਆ ਰਸਤੇ 'ਚ ਜਾਂਦੇ ਜਾਂਦੇ, ਕਹਿੰਦੇ ਵੀ ਤੂੰ ਇਹ ਕਹਿੰਦੇ ਸੁੱਤਾ ਪਿਆ ਹੈਗਾ ਵੀ ਲੈਤਾ ਹੋਇਆ, ਇੰਨੀ ਠੰਡ ਹੈ ਵੀ ਤਾਂ ਇਹਦੇ ਵਿੱਚ ਤਾਂ ਇਹ ਮੋਰੀਆਂ ਨੇ ਜਿਹੜੀਆਂ ਵੀ ਇਹ ਕਿਉਂ ਰੱਖੀਆਂ ਹੋਈਆਂ ਨੇ, ਜਿਹੜੇ ਇਹ ਕਟਿੰਗ ਕਰਕੇ ਤਾਂ ਕਿਉਂ ਹੋਇਆ ਹੋਇਆਗਾ। ਉਹ ਕਹਿੰਦਾ ਵੀ ਤੁਸੀਂ ਜਾਓ, ਵੀ ਤੁਸੀਂ ਇਸ ਚੀਜ਼ ਤੋਂ ਕੀ ਲੈਣਾ। ਉਹ ਕਹਿੰਦਾ ਵੀ ਨਹੀਂ, ਤੂੰ ਦੱਸ ਤਾਂ ਸਹੀ ਵੀ ਇਹ ਚੀਜ਼ ਕੀ ਹੈ। ਉਹ ਕਹਿੰਦੇ ਵੀ ਜਿਹੜੀ ਇਹ ਉੱਪਰ ਕੰਬਲ ਹੈ ਨਾ ਓੜਿਆ ਹੋਇਆ, ਇਹ ਕਲਯੁਗ ਦਾ ਹੈਗਾ, ਇਹ ਆਲਸ ਦਾ ਹੈਗਾ, ਇਹ ਦਲਿੱਦਰਤਾ ਦਾ ਹੈਗਾ। ਪਰ ਜਿਹੜੀਆਂ ਇਹਦੇ ਵਿੱਚ ਮੋਰੀਆਂ ਰੱਖੀਆਂ ਹੋਈਆਂ ਨੇ ਨਾ, ਜਿਹੜੇ ਇਹਦੇ ਵਿੱਚ ਕੱਟ ਨੇ ਨਾ, ਉਹਦੇ ਵਿੱਚ ਦੀ ਕਹਿੰਦੇ ਕਈ ਵਾਰੀ ਜਿਹੜੇ ਕਰਮਾਂ ਵਾਲੇ ਹੁੰਦੇ ਨੇ, ਭਾਗਾਂ ਵਾਲੇ ਹੁੰਦੇ ਆ ਨਾ, ਉਹ ਕਹਿੰਦੇ ਨਿਕਲ ਜਾਂਦੇ ਆ। ਇਹ ਕਲਯੁਗ ਦਾ ਸਿਧਾਂਤ ਹੈਗਾ। ਜਦੋਂ ਆਪਾਂ ਸਵੇਰੇ ਮਾਰਨਿੰਗ ਟਾਈਮ ਹੁੰਦਾ ਵੀ ਰੱਬ ਨੂੰ ਮਿਲਣ ਦਾ ਸਮਾਂ ਹੁੰਦਾ ਨਾ, ਉਦੋਂ ਆਪਾਂ ਨੂੰ ਬੜੀ ਗੂੜ੍ਹੀ ਨੀਂਦ ਆਉਂਦੀ ਹੈ। ਸਾਰੀ ਰਾਤ ਬਾਰਾਂ, ਇੱਕ, ਦੋ ਵੱਜ ਜਾਂਦੇ ਨੇ, ਆਪਾਂ ਨੂੰ ਨਾ ਨੀਂਦ ਨਹੀਂ ਆਉਂਦੀ ਹੈਗੀ। ਪਰ ਸਵੇਰੇ ਜਦੋਂ ਅੰਮ੍ਰਿਤ ਵੇਲਾ ਹੋ ਜਾਂਦਾ ਨਾ, ਉਦੋਂ ਬੜੀ ਗੂੜ੍ਹੀ ਨੀਂਦ ਆਉਂਦੀ ਹੈ। ਉਦੋਂ ਹੁੰਦਾ ਵੀ ਅੱਧਾ ਕੁ ਘੰਟਾ ਹੋਰ ਪੈ ਜਾਈਏ, ਅੱਧਾ ਕੁ ਘੰਟਾ ਹੋਰ ਪੈ ਜਾਈਏ ਨਾ। ਕਹਿੰਦੇ ਸਮਾਂ ਕਿਸੇ ਲਈ ਨਹੀਂ ਖੜਿਆ ਹੈਗਾ, ਸਮੇਂ ਨੇ ਚੱਲੀ ਜਾਣਾ ਹੈਗਾ। ਤੂੰ ਕਹਿੰਦੇ ਪਿੱਛੇ ਸੁੱਟ ਜਾਣਾ ਹੈਗਾ ਅਗਰ ਤੂੰ ਸਮੇਂ ਦੀ ਕਦਰ ਨਾ ਕਰੇ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਦਿਲੋਂ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਆਪਣੀ ਇਸ ਭੈਣ ਨੂੰ ਇੰਨਾ ਪਿਆਰ ਦੇ ਰਹੇ ਹੋ ਤੇ ਆਪਣੇ ਜੀਵਨ ਨੂੰ ਸੰਵਾਰ ਰਹੇ ਹੋਗੇ, ਜੋ ਵੀ ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਦੱਸਦੀ ਆਂਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ। ਅਗਰ ਤੁਸੀਂ ਇਸ ਚੀਜ਼ ਨੂੰ ਸੰਭਾਲ ਲਿਆ ਨਾ, ਤਾਂ ਸਮਝ ਲਓ ਵੀ ਤੁਸੀਂ ਆਪਣੀ ਜ਼ਿੰਦਗੀ ਦੀ ਬਹੁਤ ਵੱਡੀ ਇੱਕ ਪੂੰਜੀ ਸੰਭਾਲ ਲਈ। ਸਵੇਰੇ ਅਕਸਰ ਤੁਸੀਂ ਦੇਖਿਆ ਹੋਣਾ ਹੈਗਾ ਵੀ ਨਹੀਂ ਸੁੱਤੇ ਪਿਆਂ ਦੀ ਨਾ ਅਚਾਨਕ ਅੱਖ ਖੁੱਲ ਜਾਂਦੀ ਹੈ, ਵੀ ਆਪਾਂ ਨੂੰ ਹੁੰਦਾ ਵੀ ਮੈਨੂੰ ਨਾ ਕਈ ਵਾਰੀ ਜਿਵੇਂ ਬਾਥਰੂਮ ਦਾ ਆਪਾਂ ਨੂੰ ਜ਼ੋਰ ਪੈਂਦਾ ਵੀ ਮੈਂ ਬਾਥਰੂਮ ਜਾ ਕੇ ਆਵਾਂ ਨਾ, ਪਿਸ਼ਾਬ ਦਾ ਜ਼ੋਰ ਪੈਣਾ ਵੀ ਕਹਿੰਦੇ ਇੱਕ ਆਪਾਂ ਨੂੰ ਕਈ ਵਾਰੀ ਹੁੰਦਾ ਨਾ ਵੀ ਇਹ ਤਾਂ ਕੋਈ ਸਰੀਰਕ ਕਿਰਿਆ ਹੈਗੀ ਵੀ ਆਪਾਂ ਜ਼ਿਆਦਾ ਪਾਣੀ ਪੀ ਲਿਆ ਹੋਣਾ ਜਾਂ ਜ਼ਿਆਦਾ ਰੋਟੀ ਹਨਾ ਖਾ ਲਿਆ ਹੋਣਾ, ਲਿਕੁਇਡ ਚੀਜ਼ਾਂ ਖਾ ਲਈਆਂ ਹੋਣੀਆਂ ਵੀ ਤਾਂ ਆਪਾਂ ਨੂੰ ਇਸ। ਕਦੇ ਤੁਸੀਂ ਨੋਟਿਸ ਕਰਿਓ ਵੀ ਅਕਸਰ ਤੁਹਾਡੀ ਅੱਖ ਦੋ ਜਾਂ ਪੰਜ ਦੇ ਵਿੱਚ ਵਿੱਚ ਜਾਂ ਦੋ ਤੋਂ ਛੇ ਵਜੇ ਦੇ ਵਿੱਚ ਵਿੱਚ ਹੀ ਕਿਉਂ ਖੁੱਲਦੀ ਹੈ, ਉਸ ਤੋਂ ਪਹਿਲਾਂ ਕਿਉਂ ਨਹੀਂ ਖੁੱਲਦੀ ਜਾਂ ਉਸ ਤੋਂ ਬਾਅਦ ਕਿਉਂ ਨਹੀਂ, ਹਨਾ ਵੀ ਇਹ ਨਾ। ਤੇ ਕਈ ਤੁਹਾਨੂੰ ਅਜਿਹੇ ਵੀ ਮਿਲ ਜਾਣਗੇ ਵੀ ਜਿਹੜੇ ਕਹਿੰਦੇ ਨੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਜਦੋਂ ਤੁਸੀਂ ਉਠਾਇਆ ਮੈਨੂੰ ਤਾਂ ਉਦੋਂ ਜਾਗ ਆਈ ਹੈ। ਅਕਸਰ ਪਰਿਵਾਰ ਦੇ ਵਿੱਚ ਇੱਕ ਦੋ ਮੈਂਬਰ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਦੀ ਅੱਖ ਸਵੇਰੇ ਤਿੰਨ ਤੋਂ ਲੈ ਕੇ ਪੰਜ ਵਜੇ ਦੇ ਵਿੱਚ ਵਿੱਚ ਖੁੱਲਦੀ ਓ ਖੁੱਲਦੀ ਹੈ।
ਉਹ ਇੱਕ ਵਾਹਿਗੁਰੂ ਜੀ ਦਾ ਤੁਹਾਨੂੰ ਸੰਦੇਸ਼ ਹੈ। ਉਹ ਤੁਹਾਡੇ ਜਿਹੜੇ ਤੁਹਾਡੇ ਪਰਿਵਾਰ ਦੇ ਵਿੱਚੋਂ ਤੁਹਾਡੇ ਜਿਹੜੇ ਆਪਾਂ ਕਹਿ ਦਿੰਦੇ ਆਂਗੇ ਹਨਾ ਬਜ਼ੁਰਗ ਚਲੇ ਗਏ ਹੈਗੇ, ਕਈ ਅਜਿਹੇ ਸੀ ਜਿਹੜੇ ਕਿ ਬਹੁਤ ਨਾਮ ਜਪ ਕਰਦੇ ਸੀ, ਜਿਹੜੇ ਕਿ ਆਪਣੇ ਮਹਾਂਪੁਰਸ਼ ਲਾ ਲਓ ਜਾਂ ਤੁਸੀਂ ਹਨਾ ਬ੍ਰਹਮ ਗਿਆਨੀ ਲਾ ਲਓ, ਜਾਂ ਤੁਸੀਂ ਆਪਾਂ ਕਹਿੰਦੇ ਵੀ ਵਾਹਿਗੁਰੂ ਜੀ ਦੀਆਂ ਆਕਾਸ਼ੀ ਫੌਜਾਂ ਸਵੇਰੇ ਅੰਮ੍ਰਿਤ ਵੇਲੇ ਹਨਾ ਸਾਰੀਆਂ ਜਿਹੜੀਆਂ ਰੂਹਾਂ ਨੇ ਨਾ, ਕਹਿੰਦੇ ਉਹ ਇੱਕ ਸਾਰੇ ਬ੍ਰਹਿਮੰਡ ਦੇ ਵਿੱਚ ਕਹਿੰਦੇ ਤੁਰਦੀਆਂ ਫਿਰਦੀਆਂ ਨੇਗੀਆਂ। ਉਸ ਟਾਈਮ ਕਹਿੰਦੇ ਜਿਹੜੀ ਤੁਹਾਡੀ ਅੱਖ ਖੁੱਲਦੀ ਹੈ ਨਾ, ਉਹ ਗੁਰੂ ਸਾਹਿਬ ਤੁਹਾਨੂੰ ਖੁਦ ਉਠਾਉਂਦੇ ਆ। ਗੁਰੂ ਸਾਹਿਬ ਖੁਦ ਕਹਿੰਦੇ ਨੇ ਵੀ ਤੂੰ ਉੱਠ, ਮੈਂ ਤੇਰੇ ਕਰਮ ਬਦਲਦਾ, ਮੈਂ ਤੇਰੇ ਕਿਸਮਤ, ਮੈਂ ਤੇਰੇ ਭਾਗ ਬਦਲਣ ਆਇਆ। ਪਰ ਆਪਾਂ ਉਸ ਟਾਈਮ ਕੀ ਕਰਦੇ ਆ? ਜਿਹੜਾ ਆਲਸ, ਜਿਹੜਾ ਦਲਿੱਦਰਤਾ ਦਾ, ਜਿਹੜਾ ਕਲਯੁਗ ਦੀ ਜਿਹੜੀ ਲੋਈ ਹੁੰਦੀ ਨਾ, ਉਹਨੂੰ ਸਮਾਰ ਕੇ ਘੁੱਟ ਕੇ ਪੈ ਜਾਂਦੇ। ਕਈ ਵਾਰੀ ਆਪਾਂ ਉੱਠ ਵੀ ਖੜਦੇ ਆ, ਉੱਠ ਕੇ ਫੇਰ ਆਪਾਂ ਆ ਕੇ ਪੈ ਜਾਂਦੇ ਆਂਗੇ, ਸੌਂ ਜਾਂਦੇ ਆਂਗੇ। ਤਾਂ ਉਸ ਟਾਈਮ ਤੁਸੀਂ ਆਪਣੀ ਕਿਸਮਤ ਨੂੰ ਸਵਾਰ ਰਹੇ ਹੋ। ਉਸ ਟਾਈਮ ਜਦੋਂ ਤੁਹਾਨੂੰ ਤੁਹਾਡੀ ਅੱਖ ਖੁੱਲਦੀ ਹੈ ਨਾ, ਅਕਸਰ ਤੁਸੀਂ ਪਹਿਲਾਂ ਸੁਣਿਆ ਵੀ ਹੋਣਾ ਕਿ ਜਿਹੜੇ ਅੰਮ੍ਰਿਤ ਵੇਲੇ ਦੇ ਸੁਪਨੇ ਹੁੰਦੇ ਨੇ ਨਾ, ਉਹ ਸੱਚ ਹੁੰਦੇ ਨੇ। ਉਹ ਕਿਉਂ ਸੱਚ ਹੁੰਦੇ ਨੇ? ਕਿਉਂਕਿ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਦੇ ਆ ਨਾ, ਅੰਮ੍ਰਿਤ ਵੇਲੇ ਉੱਠ ਕੇ ਜਦੋਂ ਆਪਾਂ ਸਿਮਰਨ ਕਰਦੇ ਆ, ਨਾਮ ਜਪਦੇ ਆ, ਵਾਹਿਗੁਰੂ ਨੂੰ ਚੇਤੇ ਕਰਦੇ ਆ, ਇੱਕ ਤਾਂ ਦੇਖੋ ਉਸ ਟਾਈਮ ਸਾਰਾ ਵਾਤਾਵਰਨ ਹੁੰਦਾ ਜਿਹੜਾ ਸ਼ੁੱਧ ਹੁੰਦਾ। ਤੁਸੀਂ ਨਾ ਕਈ ਵਾਰੀ ਤਿੰਨ ਵਜੇ, ਚਾਰ ਵਜੇ ਜਾਂ ਪੰਜ ਵਜੇ ਤੁਸੀਂ ਨਾ ਬਾਹਰ ਆਪਣੇ ਜਾ ਕੇ ਦੇਖਿਓ ਤਾਂ ਤੁਹਾਨੂੰ ਉੱਥੇ ਹਵਾ ਜਿਹੜੀ ਹੈ ਨਾ, ਵਾਤਾਵਰਨ ਹੈਗਾ ਕਿੰਨਾ ਸ਼ੁੱਧ ਤੇ ਇੱਕ ਸਕੂਨ ਜਿਹੇ ਦੇਣ ਵਾਲਾ ਹੋਊਗਾ। ਦੂਸਰਾ, ਉਸ ਟਾਈਮ ਕਹਿੰਦੇ ਜਿੰਨੀਆਂ ਵੀ ਆਪਣੀਆਂ ਸ਼ਕਤੀਆਂ ਨੇ ਨਾ ਬ੍ਰਹਿਮੰਡ ਦੀਆਂ, ਉਹ ਕਹਿੰਦੇ ਤੁਹਾਡੇ ਆਲੇ ਦੁਆਲੇ ਕੰਮ ਕਰਦੀਆਂ ਨੇ। ਅਕਸਰ ਤੁਸੀਂ ਸੁਣਿਆ ਹੋਣਾ ਕਿ ਕਹਿੰਦੇ ਬਾਰਾਂ ਵਜੇ ਰਾਤ ਨੂੰ ਭੂਤਾਂ ਕੰਮ ਕਰਦੀਆਂ ਨੇ ਤੇ ਇੱਕ ਵਜੇ ਉਸ ਤੋਂ ਬਾਅਦ ਅੰਮ੍ਰਿਤ ਵੇਲੇ ਫਿਰ ਜਿਹੜੇ ਦੇਵਤੇ ਨੇ ਨਾ, ਉਹ ਕਹਿੰਦੇ ਧਰਤੀ ਤੇ ਆਉਂਦੇ ਆ। ਦੇਖੋ, ਅੱਖੀਂ ਜੇ ਆਪਾਂ ਕਹੀਏ ਵੀ ਕਿਹੜਾ ਕਿਸੇ ਨੇ ਦੇਖੇ ਨੇ, ਦੇਖੋ ਦੇਖਿਆ ਤਾਂ ਕੁਝ ਵੀ ਨਹੀਂ ਹੈਗਾ। ਹੁਣ ਜਿਹੜਾ ਆਪਣਾ ਸਰੀਰ ਦੀ ਉਤਪਤੀ ਹੋਈ ਹੈ, ਇਹ ਵੀ ਤੁਹਾਨੂੰ ਪਤਾ ਵੀ ਇੱਕ ਬੂੰਦ ਪਾਣੀ ਤੋਂ ਹੋਈ ਹੈਗੀ। ਉਹ ਫਿਰ ਆਪਾਂ ਕਹੀਏ ਵੀ ਹਾਂ ਐਂ ਕਿਵੇਂ ਹੋ ਜਾਊਗਾ? ਦੇਖੋ, ਜੇ ਆਪਾਂ ਇਹ ਚੀਜ਼ਾਂ ਦੇ ਵਿੱਚ ਫਸ ਜਾਂਗੇ ਤਾਂ ਆਪਣਾ ਜਿਹੜਾ ਇਹ ਇਨਸਾਨ ਜੂਨੀ ਆਪਾਂ ਨੂੰ ਵਾਹਿਗੁਰੂ ਜੀ ਨੇ ਦਿੱਤੀ ਹੈ, ਇਹ ਭੰਬਲ ਭੀਸੇ ਵਿੱਚ ਹੀ ਆਪਾਂ ਫਸੇ ਰਹਾਂਗੇ। ਘੁੰਮਣ ਘੇਰੀਆਂ ਦੇ ਵਿੱਚੋਂ ਨਿਕਲਣ ਵਾਸਤੇ ਨਾ ਤੁਸੀਂ ਜਿਹੜੇ ਤੁਹਾਡੀ ਤਿੰਨ ਤੋਂ ਪੰਜ ਵਜੇ ਦੇ ਵਿੱਚ ਅੱਖ ਖੁੱਲਦੀ ਹੈ ਨਾ, ਤਾਂ ਤੁਸੀਂ ਸਮਝ ਲਓ ਵੀ ਵਾਹਿਗੁਰੂ ਜੀ ਤੁਹਾਨੂੰ ਉਠਾ ਰਹੇ ਨੇ, ਤੁਹਾਡੀ ਕਿਸਮਤ ਬਦਲਣੀ ਚਾਹੁੰਦੇ ਨੇ, ਤੁਹਾਡੇ ਚੰਗੇ ਕਰਮ ਲਿਖਣੇ ਚਾਹੁੰਦੇ ਨੇ। ਤੁਹਾਨੂੰ ਵਾਹਿਗੁਰੂ ਜੀ ਬਾਂਹ ਫੜ ਕੇ ਉਠਾ ਰਹੇ ਨੇ ਵੀ ਉੱਠ ਪੁੱਤ, ਤੇਰਾ ਸਮਾਂ ਬਦਲਣ ਵਾਲਾ ਹੈ, ਪੁੱਤ ਉੱਠ, ਮੈਂ ਤੇਰੇ ਕਰਮ ਲਿਖਣੇ ਨੇ, ਤੂੰ ਪੁੱਤ ਉੱਠ। ਜਿਵੇਂ ਆਪਾਂ ਛੋਟੇ ਹੁੰਦੇ ਸੀ ਨਾ, ਜਿਹੜੇ ਮੇਰੀ ਏਜ ਦੇ ਨੇ ਬਿਆਲੀ ਚਾਲੀ ਦੇ ਲਵੇ ਵਾਲੇ, ਆਪਾਂ ਫੱਟੀ ਲਿਖਦੇ ਹੁੰਦੇ ਸੀ। ਫੱਟੀ ਨੂੰ ਪਹਿਲਾਂ ਪੋਚਦੇ ਸੀ ਨਾ, ਫਿਰ ਫੱਟੀ ਨੂੰ ਸਵੇਰੇ ਲਿਖਦੇ ਸੀਗੇ, ਗਾਜਨੀ ਦੇ ਨਾਲ ਪੋਚਿਆ ਜਾਂਦਾ ਸੀ। ਉਹੀ ਚੀਜ਼ ਹੈ ਕਿ ਕਹਿੰਦੇ ਸ਼ਾਮ ਨੂੰ ਆਪਾਂ ਜਦੋਂ ਸੌਂਦੇ ਆ, ਦੇਖੋ ਆਪਣੇ ਸਾਰੀਆਂ ਚੀਜ਼ਾਂ ਆਪਾਂ ਥਕਾਵਟ ਕਰਕੇ ਸੌਂ ਜਾਂਦੇ ਆ, ਤੇ ਜਦੋਂ ਅੰਮ੍ਰਿਤ ਵੇਲੇ ਉੱਠਦੇ ਆ ਨਾ, ਉਦੋਂ ਮਨ ਬੜਾ ਫਰੈਸ਼ ਹੁੰਦਾ। ਫਿਰ ਉੱਠਣ ਸਾਰ ਜੇ ਕਿਵੇਂ ਛੇ ਵੱਜ ਜਾਂਦੇ ਨੇ ਜਾਂ ਸੱਤ ਵੱਜ ਜਾਂਦੇ ਨੇ ਨਾ, ਫਿਰ ਬੇ ਉੱਠ ਖੜ ਵੇ, ਵੇ ਤੂੰ ਲੇਟ ਹੋ ਗਿਆ ਵੇ, ਫਿਰ ਬੜਾ ਪੰਚ ਵੀ ਕਰਦੇ, ਨਹਾ ਲਓ, ਬੁਰਸ਼ ਵੀ ਹੱਥ 'ਚ, ਸਾਰਾ ਕੁਝ ਐਦਾਂ ਹਨਾ, ਖਾਣਾ ਵੀ ਹੱਥ 'ਚ ਵੀ, ਫਿਰ ਨਾ ਆਪਾਂ ਐਂ ਭੱਜ ਨੱਠ ਦੇ ਵਿੱਚ ਨਾ ਐਂ ਤੁਰ ਜਾਂਦੇ ਆਂਗੇ ਤੇ ਸਾਰਾ ਕੁਝ ਖਤਮ। ਅਗਰ ਸਮੇਂ ਦੇ ਨਾਲ ਆਪਾਂ ਚੱਲਾਂਗੇ ਨਾ, ਕਿਉਂਕਿ ਬਹੁਤ ਵੱਡੀ ਮਹਾਨਤਾ ਹੈ। ਬਹੁਤ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਜਿਹੜੇ ਭੈਣ ਭਰਾ ਅੰਮ੍ਰਿਤ ਵੇਲੇ ਨਾ ਨਿਤਨੇਮ ਕਰਦੇ ਨੇ ਜਾਂ ਅੰਮ੍ਰਿਤ ਵੇਲੇ ਤੁਸੀਂ ਸਿਰਫ ਵਾਹਿਗੁਰੂ ਸਿਮਰਨ ਕਰਨ ਲੱਗੇ ਨਾ, ਅਗਰ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਜੀਵਨ ਦੇ ਵਿੱਚ ਜਿੰਨੀਆਂ ਵੀ ਦੁੱਖ ਤਕਲੀਫਾਂ ਨੇ ਤੁਹਾਡੇ ਜੀਵਨ ਦੇ ਵਿੱਚੋਂ ਹਰ ਇੱਕ ਚੀਜ਼ ਦੇ ਵਿੱਚ ਤਰੱਕੀ, ਹਰ ਇੱਕ ਚੀਜ਼ ਦੇ ਵਾਹਿਗੁਰੂ ਜੀ ਵੀ ਆਪ ਹੀ ਤੁਹਾਡਾ ਕੰਮ ਕਰਨ, ਹਨਾ। ਕਈ ਵਾਰ ਮੈਨੂੰ ਵੀ ਕਹਿੰਦੇ ਨੇ ਵੀ ਹਨਾ, ਇੱਕ ਇੱਕ ਭਰਾ ਨੇ ਮੈਨੂੰ ਮੈਸੇਜ ਕੀਤਾ ਕਿ ਵਾਹਿਗੁਰੂ ਜੀ ਨੇ ਤਾਂ ਆਪਾਂ ਨੂੰ ਦਾਨੀ ਬਣਾਇਆ ਸੀਗਾ ਨਾ, ਵੀ ਆਪਾਂ ਮੰਗਤੇ ਬਣੀ ਜਾਂਦੇ ਆ। ਆਪਾਂ ਦਾਨੀ ਬਣਾਇਆ ਗੁਰੂ ਸਾਹਿਬ ਜੀ ਨੇ ਹੋਰਾਂ ਵਾਸਤੇ, ਜਿਹੜੇ ਸ੍ਰਿਸ਼ਟੀ ਦੇ ਵਿੱਚ ਸਾਜੇ ਹੋਏ ਨੇ, ਜਿਵੇਂ ਕਿ ਪਸ਼ੂ ਪੰਛੀਆਂ ਨੂੰ ਤੁਸੀਂ ਨੇ ਕੁਝ ਪਾਉਣਾ ਆਪਦੇ ਨਾਲ ਦੇ ਭੈਣ ਭਰਾਵਾਂ ਨੂੰ, ਜਾਂ ਕੋਈ ਗਰੀਬ ਹੈ ਨਾ, ਤੁਸੀਂ ਕੁਝ ਵੀ ਹੈ ਨਾ, ਦਾਨੀ ਆਪਾਂ ਗੁਰੂ ਸਾਹਿਬ ਜੀ ਦੇ ਅੱਗੇ ਨਹੀਂ ਬਣ ਸਕਦੇ। ਆਪਾਂ ਜਾਂਦੇ ਹਾਂ ਗੁਰਦੁਆਰਾ ਸਾਹਿਬ ਹੈ ਨਾ, ਕੁਝ ਜਿਵੇਂ ਪੱਖਾ ਦੇਤਾ, ਕੋਈ ਏਸੀ ਦੇਤਾ, ਕੁਝ ਵੀ ਦੇਤਾ, ਪੁੱਤੇ ਡੱਡਾ ਨਾਂ ਲਿਖਾ ਦਿੰਦਾ ਦਾਨ ਕੀਤਾ। ਤੂੰ ਕੌਣ ਹੈ ਦਾਨ ਕਰਨ ਵਾਲਾ? ਦੇਣ ਵਾਲਾ ਤਾਂ ਵਾਹਿਗੁਰੂ ਹੈਗਾ। ਉਹਨੇ ਤੈਨੂੰ ਚੰਗੇ ਦੋ ਹੱਥ ਦਿੱਤੇ, ਉਹਨੇ ਤੈਨੂੰ ਬੁੱਧੀ ਦਿੱਤੀ, ਉਹਨੇ ਤੈਨੂੰ ਸਭ ਕੁਝ ਦਿੱਤਾ। ਨਹੀਂ ਲੂਲੇ ਲੰਗੜੇ ਕਿਹੜਾ ਫਿਰਦੇ ਨਹੀਂ ਵਿਚਾਰੇ, ਜਿਹੜੇ ਮਾੜੇ ਮੰਗਤੇ ਵਿਚਾਰੇ ਸੜਕਾਂ ਤੇ ਬੈਠੇ ਨੇ, ਉਹ ਕਿਹੜਾ ਮੰਗ ਨਹੀਂ ਰਹੇ? ਤੈਨੂੰ ਵੀ ਤਾਂ ਰੱਬ ਉਦਾਂ ਦਾ ਬਣਾ ਦਿੰਦਾ। ਤਾਂ ਥੋੜਾ ਜਿਹਾ ਦਿਮਾਗ ਨੂੰ ਖੁਰਕ ਕੇ ਗੱਲ ਕਰਿਆ ਕਰੋ, ਸ਼ੁਕਰ ਕਰਿਆ ਕਰੋ ਪਿਤਾ ਜੀ। ਜਿਹੜੇ ਭੈਣ ਭਰਾ ਦੀ ਅੱਖ ਖੁੱਲਦੀ ਹੈ ਨਾ ਇਸ ਟਾਈਮ, ਤਾਂ ਉੱਠ ਕੇ ਨਾ ਸ਼ੁਕਰ ਕਰਿਆ ਕਰੋ ਕਿ ਇਸ ਟਾਈਮ ਤੁਸੀਂ ਸੋਚਿਆ ਕਰੋ ਵੀ ਜਿਹੜੇ ਸਾਡੇ ਆ ਪਿੱਤਰ ਨੇ ਨਾ, ਜਾਂ ਸਾਡੇ ਪਿਆਰੇ ਨੇ, ਸਾਡੇ ਵਾਹਿਗੁਰੂ ਜੀ ਦੇ ਰੂਪ ਦੇਖੋ ਇਸ ਤੋਂ ਦੁਨੀਆ ਤੋਂ ਗਏ ਨੇ, ਹੈ ਤਾਂ ਵਾਹਿਗੁਰੂ ਜੀ ਕਣ ਕਣ ਦੇ ਵਿੱਚ ਵਸਦੇ ਆ, ਤੇ ਉਹ ਮੈਨੂੰ ਨਾ ਉਠਾ ਰਹੇ ਨੇ, ਉਹ ਕਹਿ ਰਹੇ ਨੇ ਪੁੱਤ ਉੱਠ, ਤਾਂ ਤੁਸੀਂ ਉੱਠਿਆ ਕਰੋ। ਕਈ ਹੁੰਦੇ ਵੀ ਆਪਾਂ ਨੂੰ ਇੰਨੇ ਸੁਨੇਹਾ ਨਾ ਇਸ਼ਨਾਨ ਨਹੀਂ ਹੁੰਦਾ, ਤਾਂ ਕੋਈ ਗੱਲ ਨਹੀਂ, ਤੁਸੀਂ ਇੱਕ ਵਾਰੀ ਉੱਠ ਕੇ ਮੂੰਹ ਧੋ ਕੇ, ਚਾਹੇ ਮੂੰਹ ਹੱਥ ਵੀ ਨਹੀਂ ਧੋਤਾ ਤਾਂ ਤੁਸੀਂ ਉੱਠ ਕੇ ਕਿਰਾਂ ਬੈਠ ਕੇ ਨਾ ਵਾਹਿਗੁਰੂ ਜੀ ਦੇ ਨਾ ਚਰਨਾਂ 'ਚ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਜੀ ਸਗਲ ਦੁਆਰ ਕੋ ਛਾੜ ਕੇ ਗੇਹੋਂ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਪਿਤਾ ਜੀ ਬਹੁਤ ਜਨਮ ਭਟਕ ਕੇ ਇਸ ਜਨਮ ਨੂੰ ਆਪਦੇ ਲੇਖੇ ਲਾ ਲਓ, ਇਸ ਜਨਮ ਤਾਂ ਵਾਹਿਗੁਰੂ ਜੀ ਸੋਝੀ ਬਖਸ਼ ਦਿਓ, ਕਿਰਪਾ ਕਰੋ। ਬਹੁਤ ਪਾਪਾਂ ਕੀਤੇ ਨੇ ਤਾਂ ਹੀ ਤਾਂ ਵਾਹਿਗੁਰੂ ਜੀ ਦੁੱਖ ਭੋਗ ਰਹੇ ਹਾਂ। ਵਾਹਿਗੁਰੂ ਜੀ ਮੇਰੇ ਘਰ ਦੇ ਵਿੱਚੋਂ ਗਰੀਬੀ, ਵਾਹਿਗੁਰੂ ਜੀ ਮੇਰੇ ਘਰ ਦੇ ਵਿੱਚੋਂ ਨਸ਼ਾ, ਵਾਹਿਗੁਰੂ ਜੀ ਦਲਿੱਦਰਤਾ, ਕਲੇਸ਼, ਸਾਰੇ ਪਤਾ ਨਹੀਂ ਕੀ ਕਿੰਨਾ ਕੁਛ ਹੋਇਆ ਪਿਆ ਪਿਤਾ ਜੀ, ਕੁਛ ਸਮਝ ਨਹੀਂ ਆ ਰਿਹਾ, ਕੋਈ ਰਸਤਾ ਨਹੀਂ ਦਿਖ ਰਿਹਾ, ਖੁਦ ਰਸਤਾ ਦਿਖਾਓ ਪਿਤਾ ਜੀ। ਤੁਸੀਂ ਸਭ ਕੁਝ ਕਰਨ ਵਾਲੇ ਹੋ, ਕਿਉਂਕਿ ਉੱਥੇ ਵੀ ਲਿਖਣ ਵਾਲੇ ਤੁਸੀਂ ਤੇ ਇੱਥੇ ਵੀ ਲਿਖਣ ਵਾਲੇ ਤੁਸੀਂ ਹੋ। ਤਾਂ ਇਸ ਚੀਜ਼ ਨੂੰ ਬਹੁਤ ਹੀ ਤੁਸੀਂ ਆਪਣੇ ਜੀਵਨ ਦੇ ਵਿੱਚ ਤੇ ਕਰਨਾ ਕੀ ਹੈ ਤੁਸੀਂ ਨੇ, ਦੇਖੋ ਪੰਜੇ ਬਾਣੀਆਂ ਦਾ ਨਿਤਨੇਮ ਕਰ ਸਕਦੇ ਹੋ ਤੁਸੀਂ, ਬਹੁਤ ਵਧੀਆ ਗੱਲ ਹੈ। ਨਹੀਂ ਤਾਂ ਇੱਕ ਜਪਜੀ ਸਾਹਿਬ, ਇੱਕ ਚੌਪਈ ਸਾਹਿਬ ਜੀ ਦਾ ਪਾਠ ਤੇ ਇੱਕ ਮੈਂ ਤੁਹਾਨੂੰ ਜਿਹੜਾ ਸ਼ਬਦ ਦੱਸਦੀ ਹੁੰਦੀ ਹਾਂ, ਤੁਸੀਂ ਐਂ ਲਾ ਲਓ ਵੀ ਜਿਹੜਾ ਮੈਂ ਤੁਹਾਨੂੰ ਉਹ ਸ਼ਬਦ ਦੱਸਦੀ ਹੁੰਦੀ ਨਾ ਦੱਖਣੀ ਮਹੱਲਾ ਪੰਜਵਾਂ ਵਾਲਾ, ਤਾਂ ਉਹ ਇੱਕ ਰੱਬ ਨੇ ਹੀ ਦੱਸਿਆ ਹੋਇਆ ਵੀ ਹਾਂ ਅਗਰ ਕਿਤੇ ਵੀ ਕਿਸੇ ਵੀ ਚੀਜ਼ ਦੀ ਕੋਈ ਮੁਸ਼ਕਿਲ ਆਉਂਦੀ ਹੈ, ਕਦੇ ਵੀ ਤੁਹਾਡਾ ਕੋਈ ਕੰਮ ਅੜਦਾ ਹੈ ਨਾ, ਤਾਂ ਤੁਸੀਂ ਬਸ ਉਹ ਸ਼ਬਦ ਦਾ ਪਾਠ ਕਰਨ ਲੱਗ ਜਾਓ। ਨਹੀਂ ਤਾਂ ਤੁਸੀਂ ਜਪਜੀ ਸਾਹਿਬ ਕਰੋ, ਚੌਪਈ ਸਾਹਿਬ ਕਰੋ, ਆਨੰਦ ਸਾਹਿਬ ਜੀ ਦਾ ਪਾਠ ਕਰੋ, ਤਾਂ ਤੁਹਾਡੀ ਹੈ ਨਾ ਜੀਵਨ ਦੇ ਵਿੱਚ ਵੀ ਖੁਸ਼ੀਆਂ ਹੋਣਗੀਆਂ, ਤੁਹਾਡੇ ਆਲਿਆ ਦੁਆਲਾ ਵੀ ਠੀਕ ਹੋਊਗਾ, ਤੁਹਾਡੇ ਕੁਛ ਵੀ ਕੋਈ ਜਾਦੂ ਟੂਣਾ ਤੰਤਰ ਮੰਤਰ ਜੋ ਵੀ ਕਿਸੇ ਨੂੰ ਲੱਗਦਾ ਨਾ, ਜਾਂ ਤੁਹਾਡੇ ਘਰ ਦੇ ਵਿੱਚ ਜਿੰਨੀ ਕਮਾਈ ਕਰਦੇ ਹੋ ਬਰਕਤ ਨਹੀਂ ਰਹਿੰਦੀ ਨਾ, ਤਾਂ ਤੁਸੀਂ ਅੰਮ੍ਰਿਤ ਵੇਲਾ ਸੰਭਾਲਣ ਲੱਗ ਜਾਓ, ਤਿੰਨ ਤੋਂ ਪੰਜ ਵਜੇ ਦਾ ਤੁਸੀਂ ਸਮਾਂ ਸੰਭਾਲਣ ਲੱਗ ਜਾਓ, ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਧਾਰ ਧਾਰ ਭੁੱਲੋਗੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਕਿੱਧਰੋਂ ਪੈਸਾ ਆਈ ਜਾਂਦਾ ਤੇ ਕੀ ਸਾਡੇ ਬਣੀ ਜਾਂਦਾ। ਤੇ ਵਾਹਿਗੁਰੂ ਜੀ ਅਸੀਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਜੋ ਤੂੰ ਕਰ ਰਿਹਾ।
ਇਹ ਖੁਦ ਦੀ ਜੀਵਨੀ ਹੈ। ਵਾਹਿਗੁਰੂ ਜੀ ਨੇ ਜਦੋਂ ਜਿਹੜਾ ਵੀ ਉਹਦੇ ਲੜ ਲੱਗਿਆ ਨਾ, ਉਹਨੂੰ ਕਦੇ ਵੀ ਉਸਨੇ ਪਿੱਛੇ ਮੁੜ ਕੇ ਨਹੀਂ ਦੇਖਣ ਦਿੱਤਾ। ਦੇਖੋ, ਤੁਸੀਂ ਹੁਣ ਅੰਮ੍ਰਿਤਸਰ ਸਾਹਿਬ ਦੇਖਿਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਸ਼ਾਇਦ ਇਹ ਗੱਲ ਵੀ ਉਹ ਵੀਰ ਸਿਰਫ ਕਹਿੰਦਾ ਜੈ ਮਾਤਾ ਦੀ ਬੋਲੋ, ਮੈਂ ਤੁਹਾਡੇ ਵਾਸਤੇ ਇਦਾਂ ਹਨਾ ਪੈਸੇ ਦੇਊਂਗਾ, ਤੁਹਾਨੂੰ ਲੰਗਰ ਦੇਊਂਗਾ। ਆਪਣੇ ਪਿਤਾ ਜੀ ਤਾਂ ਇਹ ਵੀ ਨਹੀਂ ਕਹਿੰਦੇ, ਉਹ ਤਾਂ ਕਹਿੰਦੇ ਨੇ ਵੀ ਤੂੰ ਬੈਠ ਕੇ ਚੌਂਕੜਾ ਲਗਾ ਕੇ ਕੇਰਾ ਮੈਨੂੰ ਯਾਦ ਕਰ। ਤੂੰ ਇੱਕ ਕਦਮ ਵਾਹਿਗੁਰੂ ਜੀ ਵੱਲ ਪੱਟੇਗਾ ਨਾ ਤਾਂ ਦਸ ਕਦਮ ਵਾਹਿਗੁਰੂ ਜੀ ਤੈਨੂੰ ਅੱਗੇ ਲੈਣ ਆਉਣਗੇ। ਤਾਂ ਜੁੜ ਜਾਓ ਅਗਰ ਚਾਹੁੰਦੇ ਹੋ ਕਿ ਤੁਹਾਡੇ ਘਰਾਂ ਦੇ ਵਿੱਚ ਦੁੱਖ ਤਕਲੀਫਾਂ ਨਹੀਂ। ਤਾਂ ਅੱਜ ਕੱਲ ਦੇਖ ਰਹੇ ਹੋ ਪਿੰਡਾਂ ਦੇ ਵਿੱਚ ਹੀ ਬੱਚੇ ਵਿਆਹ ਕਰਾਈ ਜਾਂਦੇ ਆ, ਪਤੀ ਪਤਨੀ ਦੀ ਨਹੀਂ ਬਣਦੀ, ਘਰ ਦੇ ਵਿੱਚ ਪੈਸੇ ਦੀ ਤੰਗੀ, ਘਰ ਦੇ ਵਿੱਚ ਕਲੇਸ਼, ਨੌਕਰੀ ਨਹੀਂ ਮਿਲ ਰਹੀ। ਅਗਰ ਤੁਸੀਂ ਵਾਹਿਗੁਰੂ ਜੀ ਦੇ ਲੜ ਲੱਗ ਜਾਓਗੇ ਨਾ, ਤੁਹਾਡੇ ਬੇੜੇ ਪਾਰ ਹੋ ਜਾਣਗੇ। ਚਾਹੇ ਮੈਥੋਂ ਤੁਸੀਂ ਕੋਰੇ ਕਾਗਜ਼ ਤੇ ਲਿਖਿਆ ਕੇ ਲੈ ਲਓ, ਜਿਹਨੇ ਅੰਮ੍ਰਿਤ ਵੇਲਾ ਸੰਭਾਲ ਲਿਆ ਨਾ, ਸਮਝ ਲਓ ਉਹਨੇ ਆਪਣੀ ਕਿਸਮਤ ਖੁਦ ਲਿਖ ਲਈ। ਤਾਂ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਹ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।